ਪੰਜਾਬ ਦੇ ਤਰਨਤਾਰਨ ਜ਼ਿਲ੍ਹੇ ਦੀ ਖਡੂਰ ਸਾਹਿਬ ਰੋਡ ਤੇ ਸਥਿਤ ਪਿੰਡ ਭੁੱਲਰ ਦੇ ਵਿੱਚ ਕਰਿਆਨਾ ਵਪਾਰੀ ਦੀ ਹੱਤਿਆ ਤੇ ਲੁੱਟ ਦੀ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਮੁਲਜ਼ਮ ਸੁਖਬੀਰ ਕੋਟਲਾ ਸੱਖਾ ਦੀ ਪੁਲਿਸ ਦੇ ਨਾਲ ਮੁੱਠਭੇੜ ਦੇ ਵਿੱਚ ਮੌਤ ਹੋ ਗਈ ਹੈ। ਸੋਮਵਾਰ ਨੂੰ ਗੋਇੰਦਵਾਲ ਸਾਹਿਬ ਦੇ ਨੇੜੇ ਪੁਲਿਸ ਟੀਮ ਜਦੋਂ ਉਸ ਦਾ ਪਿੱਛਾ ਕਰ ਰਹੀ ਸੀ ਤਾਂ ਉਸਨੇ ਅਚਾਨਕ ਪੁਲਿਸ ਤੇ ਫਾਇਰਿੰਗ ਕਰਨੀ ਸ਼ੁਰੂ ਕਰ ਦਿੱਤੀ। ਹਮਲੇ ਦੇ ਵਿੱਚ ਤਰਨਤਾਰਨ ਸੀਆਈਏ ਇੰਚਾਰਜ ਪ੍ਰਭਜੀਤ ਸਿੰਘ ਅਤੇ ਹੋਮਗਾਰਡ ਜਵਾਨ ਗੁਰਵਿੰਦਰ ਸਿੰਘ ਜ਼ਖਮੀ ਹੋ ਗਏ। ਜਵਾਬੀ ਕਾਰਵਾਈ ਦੌਰਾਨ ਪੁਲਿਸ ਦੇ ਵੱਲੋਂ ਕੀਤੀ ਗਈ ਫਾਇਰਿੰਗ ਦੇ ਵਿੱਚ ਮੁਲਜ਼ਮ ਸੁਖਬੀਰ ਨੂੰ ਗੋਲੀ ਲੱਗੀ। ਉਸ ਨੂੰ ਨਜ਼ਦੀਕੀ ਸਰਕਾਰੀ ਹਸਪਤਾਲ ਲਿਜਾਇਆ ਗਿਆ ਅਤੇ ਡਾਕਟਰਾਂ ਨੇ ਉਸ ਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ। ਡੀਆਈਜੀ ਸਨੇਹਦੀਪ ਸ਼ਰਮਾ ਮੁਤਾਬਿਕ ਸੁਖਬੀਰ ਕੋਟਲਾ ਤਰਨਤਾਰਨ ਦੇ ਨਾਲ-ਨਾਲ ਗੁਰਦਾਸਪੁਰ ਪੁਲਿਸ ਨੂੰ ਵੀ ਵਾਂਟਡ ਸੀ ਅਤੇ ਉਸ ਤੇ ਪੰਜਾਬ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਗੰਭੀਰ ਅਪਰਾਧ ਮਾਮਲੇ ਦਰਜ ਸਨ। ਤਰਨਤਾਰਨ ਪੁਲਿਸ ਨੇ ਐਤਵਾਰ ਨੂੰ ਹੀ ਸੁਖਬੀਰ ਦਾ ਪੋਸਟਰ ਜਾਰੀ ਕਰਕੇ ਉਸ ਦੀ ਤਲਾਸ਼ ਤੇਜ਼ੀ ਨਾਲ ਸ਼ੁਰੂ ਕਰ ਦਿੱਤੀ, ਜਿਸ ਤੋਂ ਪਹਿਲਾਂ ਉਸ ਦੇ ਸਾਥੀ ਜਗਰੂਪ ਸਿੰਘ ਨੂੰ ਪੁਲਿਸ ਨੇ ਸ਼ਨੀਚਰਵਾਰ ਨੂੰ ਗ੍ਰਿਫਤਾਰ ਕਰ ਲਿਆ ਸੀ, ਜਿਸ ਨੇ ਪੁੱਛਗਿੱਛ ਦੌਰਾਨ ਕਈ ਮਹੱਤਵਪੂਰਨ ਖੁਲਾਸੇ ਕੀਤੇ ਸਨ। ਪੁਲਿਸ ਅਧਿਕਾਰੀਆਂ ਦੇ ਮੁਤਾਬਿਕ ਇੱਕ ਦਸੰਬਰ ਸੋਮਵਾਰ ਨੂੰ ਸੁਖਬੀਰ ਅਤੇ ਉਸਦੇ ਸਾਥੀ ਨੇ ਪਿੰਡ ਭੁੱਲਰ ਦੇ ਵਿੱਚ ਕਰਿਆਨਾ ਵਪਾਰੀ ਦਲਜੀਤ ਸਿੰਘ ਦੀ ਦੁਕਾਨ ਤੇ ਲੁੱਟ ਦੀ ਕੋਸ਼ਿਸ਼ ਕੀਤੀ ਸੀ। ਵਪਾਰੀ ਨੇ ਵਿਰੋਧ ਕੀਤਾ ਤਾਂ ਉਹਨਾਂ ਨੇ ਉਸ ਤੇ ਗੋਲੀਆਂ ਚਲਾ ਦਿੱਤੀਆਂ, ਜਿਸ ਦੇ ਨਾਲ ਉਸ ਦੀ ਮੌਕੇ ਤੇ ਹੀ ਮੌਤ ਹੋ ਗਈ। ਵਾਰਦਾਤ ਤੋਂ ਬਾਅਦ ਮੁਲਜ਼ਮ ਫਰਾਰ ਹੋ ਗਏ ਸਨ ਅਤੇ ਗੁਰਦਾਸਪੁਰ ਪਹੁੰਚ ਕੇ ਉਹਨਾਂ ਨੇ ਇੱਕ ਕਾਰ ਵੀ ਖੋਹੀ ਸੀ। ਘਟਨਾ ਦੀ ਜਾਣਕਾਰੀ ਮਿਲਦੇ ਹੀ ਡੀਆਈਜੀ ਸਨੇਹਦੀਪ ਸ਼ਰਮਾ ਅਤੇ ਐਸਐਸਪੀ ਸੁਰਿੰਦਰ ਲਾਂਬਾ ਮੌਕੇ ਤੇ ਪਹੁੰਚੇ, ਜਿਨ੍ਹਾਂ ਨੇ ਦੱਸਿਆ ਕਿ ਪੁਲਿਸ ਟੀਮਾਂ ਪਹਿਲਾਂ ਤੋਂ ਹੀ ਮੁਲਜ਼ਮ ਦੇ ਸੰਭਾਵਿਤ ਟਿਕਾਣਿਆਂ ਤੇ ਨਿਗਰਾਨੀ ਕਰ ਰਹੀਆਂ ਸਨ। ਮੰਗਲਵਾਰ ਨੂੰ ਜਦੋਂ ਪੁਲਿਸ ਟੀਮ ਨੇ ਉਸ ਨੂੰ ਘੇਰਨ ਦੀ ਕੋਸ਼ਿਸ਼ ਕੀਤੀ ਤਾਂ ਉਸਨੇ ਭੱਜਣ ਦੀ ਕੋਸ਼ਿਸ਼ ਦੌਰਾਨ ਫਾਇਰਿੰਗ ਕੀਤੀ, ਜਿਸ ਤੋਂ ਬਾਅਦ ਇਹ ਮੁੱਠਭੇੜ ਹੋਈ। ਪੁਲਿਸ ਨੇ ਦੱਸਿਆ ਹੈ ਕਿ ਘਟਨਾ ਸਥਾਨ ਤੋਂ ਹਥਿਆਰ ਅਤੇ ਕਾਰਤੂਸ ਵੀ ਬਰਾਮਦ ਕੀਤੇ ਗਏ ਨੇ। ਮਾਮਲੇ ਦੀ ਹੋਰ ਵੀ ਜਾਂਚ ਕੀਤੀ ਜਾ ਰਹੀ ਹੈ।
ਇੱਕ ਸਸਪੈਕਟਡ ਵਹੀਕਲ ਦੀ ਮੂਵਮੈਂਟ ਦੇ ਉੱਪਰ ਸੀਆਈਏ ਇੰਸਪੈਕਟਰ ਤਰਨਤਾਰਨ ਨੇ ਇਸ ਗੱਡੀ ਨੂੰ ਫੋਲੋ ਕੀਤਾ ਸੀਗਾ। ਜਦੋਂ ਗੱਡੀ ਇਸ ਕੰਪਲੈਕਸ ਵਿੱਚ ਐਂਟਰ ਕੀਤੀ ਹੈ ਤਾਂ ਆਊਟ ਆਫ ਕੰਟਰੋਲ ਹੋ ਗਈ। ਪੁਲਿਸ ਪਾਰਟੀ ਨੇ ਉਸ ਨੂੰ ਫੜਨ ਦੀ ਕੋਸ਼ਿਸ਼ ਕੀਤੀ, ਉਸਨੇ ਫਾਇਰ ਕੀਤਾ ਪੁਲਿਸ ਪਾਰਟੀ ਦੇ ਉੱਪਰ, ਜਿਹਦੇ ਸਾਡੇ ਇੰਸਪੈਕਟਰ ਸਾਹਿਬ ਔਰ ਉਹਨਾਂ ਦਾ ਗਨਮੈਨ ਜਿਹੜਾ ਇੰਜਰਡ ਹੋ ਗਏ ਨੇ ਔਰ ਪੁਲਿਸ ਦੀ ਜਵਾਬੀ ਕਾਰਵਾਈ ਦੇ ਵਿੱਚ ਉਸ ਨੂੰ ਗੋਲੀ ਲੱਗੀ ਹੈ ਔਰ ਉਸ ਨੂੰ ਹਸਪੀਟਲ ਭੇਜਿਆ ਗਿਆ, ਜੋ ਹੁਣੇ ਪਤਾ ਲੱਗਾ ਕਿ ਉਸ ਦੀ ਉੱਥੇ ਹਸਪੀਟਲ ਡੈਥ ਹੋ ਗਈ ਹੈ। ਇਸ ਤੋਂ ਇਲਾਵਾ ਜਿਹੜਾ ਇਹ ਕਾਰ ਦਿਖਾਈ ਦੇ ਰਹੀ ਹੈ, ਇਹ ਕਾਰ ਜਿਹੜੀ ਹੈ ਪਰਸੋਂ ਚੋਰੀ ਕੀਤੀ ਗਈ ਸੀ ਕਿ ਤਰਨਤਾਰਨ ਦੇ ਵਿੱਚੋਂ ਔਰ ਇਹ ਜੋ ਵਿਅਕਤੀ ਹੈਗਾ, ਇਸ ਦੇ ਬਾਰੇ ਆਇਡੈਂਟੀਫਾਈ ਇਹ ਹੋਇਆ ਕਿ ਇਹ ਸੁਖ ਕੋਟਲੀ ਹੈ।
ਔਰ ਇਹ ਜਿਹੜਾ ਭੁੱਲਰ ਪਿੰਡ ਦੇ ਵਿੱਚ ਦੁਕਾਨਦਾਰ ਨੂੰ ਗੋਲੀ ਮਾਰੀ ਸੀਗੀ, ਉਸ ਕੇਸ ਦੇ ਵਿੱਚ ਇਨਵੋਲਵ ਸੀਗਾ ਔਰ ਪਹਿਲੀ ਨਜ਼ਰ ਇਹ ਵੈਪਨ ਜਿਹੜਾ ਉਹੀ ਲੱਗ ਰਿਹਾ ਜਿਹੜਾ ਕਿ ਉਸ ਦੁਕਾਨ ਦੇ ਵਿੱਚ ਯੂਜ਼ ਕੀਤਾ ਗਿਆ ਸੀਗਾ। ਬਾਕੀ ਫੋਰੈਂਸਿਕ ਐਨਾਲਿਸਿਸ ਤੋਂ ਹੋਰ ਡਿਟੇਲਸ ਆ ਜਾਏਗੀ। ਇੱਕ ਸਸਪੈਕਟਡ ਵਹੀਕਲ ਦੀ ਮੂਵਮੈਂਟ ਦੇ ਉੱਪਰ ਸੀਆਈਏ ਇੰਸਪੈਕਟਰ ਤਰਨਤਾਰਨ ਨੇ ਇਸ ਗੱਡੀ ਨੂੰ ਫੋਲੋ ਕੀਤਾ ਸੀਗਾ। ਜਦੋਂ ਗੱਡੀ ਇਸ ਕੰਪਲੈਕਸ ਵਿੱਚ ਐਂਟਰ ਕੀਤੀ ਹੈ ਤਾਂ ਆਊਟ ਆਫ ਕੰਟਰੋਲ ਹੋ ਗਈ। ਪੁਲਿਸ ਪਾਰਟੀ ਨੇ ਉਸ ਨੂੰ ਫੜਨ ਦੀ ਕੋਸ਼ਿਸ਼ ਕੀਤੀ, ਉਸਨੇ ਫਾਇਰ ਕੀਤਾ ਪੁਲਿਸ ਪਾਰਟੀ ਦੇ ਉੱਪਰ, ਜਿਹਦੇ ਸਾਡੇ ਇੰਸਪੈਕਟਰ ਸਾਹਿਬ ਔਰ ਉਹਨਾਂ ਦਾ ਗਨਮੈਨ ਜਿਹੜਾ ਇੰਜਰਡ ਹੋ ਗਏ ਨੇ ਔਰ ਪੁਲਿਸ ਦੀ ਜਵਾਬੀ ਕਾਰਵਾਈ ਦੇ ਵਿੱਚ ਉਸ ਨੂੰ ਗੋਲੀ ਲੱਗੀ ਹੈ ਔਰ ਉਸ ਨੂੰ ਹਸਪੀਟਲ ਭੇਜਿਆ ਗਿਆ, ਜੋ ਹੁਣੇ ਪਤਾ ਲੱਗਾ ਕਿ ਉਸ ਦੀ ਉੱਥੇ ਹਸਪੀਟਲ ਡੈਥ ਹੋ ਗਈ ਹੈ। ਇਸ ਤੋਂ ਇਲਾਵਾ ਜਿਹੜਾ ਇਹ ਕਾਰ ਦਿਖਾਈ ਦੇ ਰਹੀ ਹੈ, ਇਹ ਕਾਰ ਜਿਹੜੀ ਹੈ ਪਰਸੋਂ ਚੋਰੀ ਕੀਤੀ ਗਈ ਸੀ ਕਿ ਤਰਨਤਾਰਨ ਦੇ ਵਿੱਚੋਂ ਔਰ ਇਹ ਜੋ ਵਿਅਕਤੀ ਹੈਗਾ, ਇਸ ਦੇ ਬਾਰੇ ਆਇਡੈਂਟੀਫਾਈ ਇਹ ਹੋਇਆ ਕਿ ਇਹ ਸੁਖ ਕੋਟਲੀ ਹੈ ਔਰ ਇਹ ਜਿਹੜਾ ਭੁੱਲਰ ਪਿੰਡ ਦੇ ਵਿੱਚ ਦੁਕਾਨਦਾਰ ਨੂੰ ਗੋਲੀ ਮਾਰੀ ਸੀਗੀ, ਉਸ ਕੇਸ ਦੇ ਵਿੱਚ ਇਨਵੋਲਵ ਸੀਗਾ ਔਰ ਪਹਿਲੀ ਨਜ਼ਰ ਇਹ ਵੈਪਨ ਜਿਹੜਾ ਉਹੀ ਲੱਗ ਰਿਹਾ ਜਿਹੜਾ ਕਿ ਉਸ ਦੁਕਾਨ ਦੇ ਵਿੱਚ ਯੂਜ਼ ਕੀਤਾ ਗਿਆ ਸੀਗਾ। ਬਾਕੀ ਫੋਰੈਂਸਿਕ ਐਨਾਲਿਸਿਸ ਤੋਂ ਹੋਰ ਡਿਟੇਲਸ ਆ ਜਾਏਗੀ। ਇੱਕ ਸਸਪੈਕਟਡ ਵਹੀਕਲ ਦੀ ਮੂਵਮੈਂਟ ਦੇ ਉੱਪਰ ਸੀਆਈਏ ਇੰਸਪੈਕਟਰ ਤਰਨਤਾਰਨ ਨੇ ਇਸ ਗੱਡੀ ਨੂੰ ਫੋਲੋ ਕੀਤਾ ਸੀਗਾ। ਜਦੋਂ ਗੱਡੀ ਇਸ ਕੰਪਲੈਕਸ ਵਿੱਚ ਐਂਟਰ ਕੀਤੀ ਹੈ ਤਾਂ ਆਊਟ ਆਫ ਕੰਟਰੋਲ ਹੋ ਗਈ। ਪੁਲਿਸ ਪਾਰਟੀ ਨੇ ਉਸ ਨੂੰ ਫੜਨ ਦੀ ਕੋਸ਼ਿਸ਼ ਕੀਤੀ, ਉਸਨੇ ਫਾਇਰ ਕੀਤਾ ਪੁਲਿਸ ਪਾਰਟੀ ਦੇ ਉੱਪਰ, ਜਿਹਦੇ ਸਾਡੇ ਇੰਸਪੈਕਟਰ ਸਾਹਿਬ ਔਰ ਉਹਨਾਂ ਦਾ ਗਨਮੈਨ ਜਿਹੜਾ ਇੰਜਰਡ ਹੋ ਗਏ ਨੇ ਔਰ ਪੁਲਿਸ ਦੀ ਜਵਾਬੀ ਕਾਰਵਾਈ ਦੇ ਵਿੱਚ ਉਸ ਨੂੰ ਗੋਲੀ ਲੱਗੀ ਹੈ ਔਰ ਉਸ ਨੂੰ ਹਸਪੀਟਲ ਭੇਜਿਆ ਗਿਆ, ਜੋ ਹੁਣੇ ਪਤਾ ਲੱਗਾ ਕਿ ਉਸ ਦੀ ਉੱਥੇ ਹਸਪੀਟਲ ਡੈਥ ਹੋ ਗਈ ਹੈ। ਇਸ ਤੋਂ ਇਲਾਵਾ ਜਿਹੜਾ ਇਹ ਕਾਰ ਦਿਖਾਈ ਦੇ ਰਹੀ ਹੈ, ਇਹ ਕਾਰ ਜਿਹੜੀ ਹੈ ਪਰਸੋਂ ਚੋਰੀ ਕੀਤੀ ਗਈ ਸੀ ਕਿ ਤਰਨਤਾਰਨ ਦੇ ਵਿੱਚੋਂ ਔਰ ਇਹ ਜੋ ਵਿਅਕਤੀ ਹੈਗਾ, ਇਸ ਦੇ ਬਾਰੇ ਆਇਡੈਂਟੀਫਾਈ ਇਹ ਹੋਇਆ ਕਿ ਇਹ ਸੁਖ ਕੋਟਲੀ ਹੈ ਔਰ ਇਹ ਜਿਹੜਾ ਭੁੱਲਰ ਪਿੰਡ ਦੇ ਵਿੱਚ ਦੁਕਾਨਦਾਰ ਨੂੰ ਗੋਲੀ ਮਾਰੀ ਸੀਗੀ, ਉਸ ਕੇਸ ਦੇ ਵਿੱਚ ਇਨਵੋਲਵ ਸੀਗਾ ਔਰ ਪਹਿਲੀ ਨਜ਼ਰ ਇਹ ਵੈਪਨ ਜਿਹੜਾ ਉਹੀ ਲੱਗ ਰਿਹਾ ਜਿਹੜਾ ਕਿ ਉਸ ਦੁਕਾਨ ਦੇ ਵਿੱਚ ਯੂਜ਼ ਕੀਤਾ ਗਿਆ ਸੀਗਾ। ਬਾਕੀ ਫੋਰੈਂਸਿਕ ਐਨਾਲਿਸਿਸ ਤੋਂ ਹੋਰ ਡਿਟੇਲਸ ਆ ਜਾਏਗੀ। ਇੱਕ ਸਸਪੈਕਟਡ ਵਹੀਕਲ ਦੀ ਮੂਵਮੈਂਟ ਦੇ ਉੱਪਰ ਸੀਆਈਏ ਇੰਸਪੈਕਟਰ ਤਰਨਤਾਰਨ ਨੇ ਇਸ ਗੱਡੀ ਨੂੰ ਫੋਲੋ ਕੀਤਾ ਸੀਗਾ। ਜਦੋਂ ਗੱਡੀ ਇਸ ਕੰਪਲੈਕਸ ਵਿੱਚ ਐਂਟਰ ਕੀਤੀ ਹੈ ਤਾਂ ਆਊਟ ਆਫ ਕੰਟਰੋਲ ਹੋ ਗਈ। ਪੁਲਿਸ ਪਾਰਟੀ ਨੇ ਉਸ ਨੂੰ ਫੜਨ ਦੀ ਕੋਸ਼ਿਸ਼ ਕੀਤੀ, ਉਸਨੇ ਫਾਇਰ ਕੀਤਾ ਪੁਲਿਸ ਪਾਰਟੀ ਦੇ ਉੱਪਰ, ਜਿਹਦੇ ਸਾਡੇ ਇੰਸਪੈਕਟਰ ਸਾਹਿਬ ਔਰ ਉਹਨਾਂ ਦਾ ਗਨਮੈਨ ਜਿਹੜਾ ਇੰਜਰਡ ਹੋ ਗਏ ਨੇ ਔਰ ਪੁਲਿਸ ਦੀ ਜਵਾਬੀ ਕਾਰਵਾਈ ਦੇ ਵਿੱਚ ਉਸ ਨੂੰ ਗੋਲੀ ਲੱਗੀ ਹੈ ਔਰ ਉਸ ਨੂੰ ਹਸਪੀਟਲ ਭੇਜਿਆ ਗਿਆ, ਜੋ ਹੁਣੇ ਪਤਾ ਲੱਗਾ ਕਿ ਉਸ ਦੀ ਉੱਥੇ ਹਸਪੀਟਲ ਡੈਥ ਹੋ ਗਈ ਹੈ। ਇਸ ਤੋਂ ਇਲਾਵਾ ਜਿਹੜਾ ਇਹ ਕਾਰ ਦਿਖਾਈ ਦੇ ਰਹੀ ਹੈ, ਇਹ ਕਾਰ ਜਿਹੜੀ ਹੈ ਪਰਸੋਂ ਚੋਰੀ ਕੀਤੀ ਗਈ ਸੀ ਕਿ ਤਰਨਤਾਰਨ ਦੇ ਵਿੱਚੋਂ ਔਰ ਇਹ ਜੋ ਵਿਅਕਤੀ ਹੈਗਾ, ਇਸ ਦੇ ਬਾਰੇ ਆਇਡੈਂਟੀਫਾਈ ਇਹ ਹੋਇਆ ਕਿ ਇਹ ਸੁਖ ਕੋਟਲੀ ਹੈ ਔਰ ਇਹ ਜਿਹੜਾ ਭੁੱਲਰ ਪਿੰਡ ਦੇ ਵਿੱਚ ਦੁਕਾਨਦਾਰ ਨੂੰ ਗੋਲੀ ਮਾਰੀ ਸੀਗੀ, ਉਸ ਕੇਸ ਦੇ ਵਿੱਚ ਇਨਵੋਲਵ ਸੀਗਾ ਔਰ ਪਹਿਲੀ ਨਜ਼ਰ ਇਹ ਵੈਪਨ ਜਿਹੜਾ ਉਹੀ ਲੱਗ ਰਿਹਾ ਜਿਹੜਾ ਕਿ ਉਸ ਦੁਕਾਨ ਦੇ ਵਿੱਚ ਯੂਜ਼ ਕੀਤਾ ਗਿਆ ਸੀਗਾ। ਬਾਕੀ ਫੋਰੈਂਸਿਕ ਐਨਾਲਿਸਿਸ ਤੋਂ ਹੋਰ ਡਿਟੇਲਸ ਆ ਜਾਏਗੀ।